ਪੋਲੀਟੀਸ਼ੀਅਨ ਨੇ ਸਾਰੇ ਇਸ ਤਰ੍ਹਾਂ ਹੀ ਕਰਦੇ। ਮੋਦੀ ਚਾਰ ਸੌ ਤੋਂ ਵੱਧ ਦੱਸੀ ਜਾਂਦਾ, ਆਣੀ ਦੋ ਸੌ ਹੈ।
ਹੂੰ
ਇਹ ਤੇਰਾਂ ਜ਼ੀਰੋ ਕਰੀ ਫਿਰਦਾ ਤੇ ਆਪਣੀ ਸੰਗਰੂਰ ਦੀ ਸੀਟ ਤਿੰਨਾਂ ਮਹੀਨਿਆਂ ਚ ਹਾਰ ਗਿਆ ਸੀ।
ਹਾਂਜੀ
ਹੁਣ ਵੀ ਸਰ ਸੁਖਪਾਲ ਸਿੰਘ ਖਹਿਰਾ ਜਿੱਤ ਰਹੇ ਨੇ। ਇਹ ਤੁਸੀਂ ਹੈਰਾਨ ਹੋਵੋਗੇ, ਆਮ ਆਦਮੀ ਪਾਰਟੀ ਫਾਈਟ 'ਚ ਹੀ ਹੈ ਨਹੀਂ ਉੱਥੇ ਸੰਗਰੂਰ 'ਚ।
ਹਾਂਜੀ
ਫਾਈਟ ਹੀ ਬੇਸਿਕਲੀ ਸਰ ਸੁਖਪਾਲ ਸਿੰਘ ਤੇ ਸਰ ਸਿਮਰਨਜੀਤ ਸਿੰਘ ਮਾਨ ਦੀ ਹੋ ਰਹੀ। ਇਹ ਤੇਰਾਂ ਜ਼ੀਰੋ ਇਹ ਕਿੱਥੇ ਬੈਠਾ ਕਰਦਾ ਰਹਿੰਦਾ। ਇਹੋ ਜਿਹੇ ਬਿਆਨ ਜਿਹੜੇ ਨੇ, ਇਹ ਸ਼ਾਮ ਦੇ ਅੱਠ ਨੌ ਵਜੇ ਤੋਂ ਬਾਅਦ, ਤੁਹਾਨੂੰ ਪਤਾ ਜਿਹੜੀ ਦਵਾਈ ਪੀ ਲੈਂਦਾ, ਉਸ ਤੋਂ ਬਾਅਦ ਇਹੋ ਜਿਹੇ ਬਿਆਨ ਦੇਣੇ ਸ਼ੁਰੂ ਕਰ ਦਿੰਦਾ।
ਇੱਕ ਕੇਜਰੀਵਾਲ ਸਾਹਿਬ ਦੀ ਜਿਹੜੀ ਸੀਐਮ ਦੀ ਜਿਹੜੀ ਇਹ ਪਟੀਸ਼ਨ ਸੁਪਰੀਮ ਕੋਰਟ ਵੱਲੋਂ ਰੱਦ ਕਰ ਦਿੱਤੀ ਗਈ ਹੈ,
ਸੁਪਰੀਮ ਕੋਰਟ ਵੱਲੋਂ ਕੀ ਕਰਦੇ?
ਰੱਦ ਕਰਤੀ ਗਈ ਜੀ ਜਿਹੜੀ ਸੀਐਮ ਸਾਹਿਬ ਦੀ ਪਟੀਸ਼ਨ ਪਾਈ ਸੀ ਸੀਐਮ ਤੇ ਉੱਥੇ ਰਹਿਣ ਦੀ ਜੀ।
ਕੀ ਜੀ? ਸੀਐਮ ਤੇ?
ਸੀਮੇ ਦੇ ਉਹਦੇ ਤੇ ਰਹਿਣ ਦੀ।
ਦਿੱਲੀ ਵਾਲੀ, ਦਿੱਲੀ ਵਾਲੀ ਜੀ।
ਅੱਛਾ ਅੱਛਾ, ਚਲੋ ਉਹ ਤਾਂ ਸੁਪਰੀਮ ਕੋਰਟ ਦਾ ਫੈਸਲਾ ਜੀ, ਕੋਰਟਸ ਦੇ ਫੈਸਲੇ ਨੇ, ਜੋ ਕੋਰਟਸ ਦੇ ਫੈਸਲੇ ਸਾਰਿਆਂ ਨੂੰ ਮੰਨਣੇ ਪੈਂਦੇ ਨੇ।
ਹਾਂਜੀ।
ਬਾਜਵਾ ਸਾਹਿਬ, ਦਾ ਜਿਹੜਾ ਦਲ ਬਦਲੂਆਂ ਦਾ ਜ਼ੋਰ ਹੈ ਕਿ ਕਾਂਗਰਸ ਤੋਂ ਛੱਡ ਕੇ ਜਿਹੜੇ ਗਏ ਨੇ ਆਪਣੇ ਹਲਕੇ,
ਇਕੱਲੇ ਕਾਂਗਰਸ ਤੋਂ ਛੱਡ ਕੇ ਥੋੜਾ ਗਏ ਨੇ। ਇਹ ਬਿਮਾਰੀ ਤੇ ਜਿਸ ਤਰ੍ਹਾਂ ਕੁੱਕੜਾਂ ਨੂੰ ਪੈਂਦੀ ਹੁੰਦੀ ਹੈ, ਸਾਰੀਆਂ ਪਾਰਟੀਆਂ 'ਚ ਪਈ ਹੈ, ਕੋਈ ਨਵੀਂ ਚੀਜ਼ ਹੋਣ ਲੱਗੀ ਤੇ ਨਹੀਂ ਵੇਖਣਾ ਵਾ।
ਕਿਵੇਂ ਕਿਵੇਂ ਦੇਖਦੇ ਹੋ ਇਹ ਲੋਕਾਂ ਨੂੰ ਜਿਹੜੇ ਪਾਰਟੀ ਦੇ ਵਫਾਦਾਰ ਨਹੀਂ ਰਹਿੰਦੇ?
ਉਸੀ ਗੱਲ ਇਸ ਤਰ੍ਹਾਂ ਹੈ, ਇਹ ਕੋਈ ਨਵੀਂ ਚੀਜ਼ ਤੇ ਹੋਣ ਨਹੀਂ ਲੱਗੀ। ਜਿਹੜੇ ਬੰਦੇ ਇੰਨੇ ਦਲ ਬਦਲਦੇ ਨੇ, ਆਬਵੀਅਸਲੀ ਵੋਟਾਂ ਦੇ ਵਿੱਚ ਇਹਨਾਂ ਸਾਰਿਆਂ ਦੀ ਰਿਜੈਕਸ਼ਨ ਹੋਣੀ ਹੈ। ਕਦਰ ਉਹਦੀ ਪੈਂਦੀ ਹਮੇਸ਼ਾ ਜਿਹੜਾ ਇੱਕ ਜਗ੍ਹਾ ਖਲੋਣ ਵਾਲਾ ਆਦਮੀ ਹੈ। ਸੋ ਇਸ ਗੱਲ ਕਾਰਨ ਇਹ ਚੀਜ਼ ਜਿਹੜੀ ਹੈ, ਇਹ ਬਹੁਤ ਅਨਫੋਰਚੂਨੇਟ ਹੈ। ਪੋਲੀਟੀਕਲ ਜਮਾਤਾਂ ਨੂੰ ਵੀ ਅੱਜ ਕੱਲ੍ਹ ਪੋਜੀਸ਼ਨ ਇਹ ਬਣ ਗਈ ਹੈ ਕਿ ਪੋਲੀਟੀਕਲ ਜਮਾਤਾਂ ਨੂੰ ਵੀ ਲੋੜ ਰਹਿੰਦੀ ਹੈ ਜੀ। ਰੋਜ਼ ਤੁਸੀਂ ਵੇਖਦੇ ਰਹਿੰਦੇ ਹੋ, ਤੁਸੀਂ ਛੱਡਣ ਛਡਾਉਣ ਦੀ ਕਿੰਨੇ ਸਾਡੇ ਕੋਲ ਆਈ ਜਾਂਦੇ ਨੇ
ਬਾਜਵਾ ਸਾਹਿਬ ਇੱਕ
ਰੋਜ਼ ਦੇ ਰੋਜ਼। ਕਾਂਗਰਸ ਨੂੰ ਕਿੰਨੇ ਜਿਹੜੇ ਲੀਡਰਸ ਨੇ, ਉਹ ਸਾਨੂੰ ਵੀ ਜੁਆਇਨ ਕਰ ਰਹੇ ਨੇ।
ਬਾਜਵਾ ਸਾਹਿਬ, ਇੱਕ ਤੁਸੀਂ ਵਿਸ਼ੇ ਜੋੜ ਦੇ ਕੇ ਗੱਲ ਕੀਤੀ ਸੀ ਕਿ ਜੀ ਲੁਧਿਆਣਾ ਵਾਲੀ ਸੀਟ ਤੇ ਵਿਸ਼ੇਸ਼ ਟਾਰਗੇਟ ਹੈ ਜੀ।
ਇਹ ਵਿਸ਼ਵਾਸ ਕਿਉਂਕਿ ਇਸ ਆਦਮੀ ਨੇ ਬਹੁਤ ਵੱਡੇ ਪੈਮਾਨੇ ਤੇ ਧੋਖਾ ਕੀਤਾ, ਗੱਦਾਰੀ ਕੀਤੀ ਹੈ, ਆਪਣੀ ਮਾਂ ਪਾਰਟੀ ਦੇ ਪਿੱਛੇ ਛੁਰਾ ਮਾਰਿਆ। ਸਰ ਬੇਅੰਤ ਸਿੰਘ ਦਾ ਪੋਤਰਾ ਹੋਣ ਕਾਰਨ ਤਕਲੀਫ ਸਾਨੂੰ ਹੋਰ ਵੱਧ ਇਸ ਗੱਲ ਦੀ ਕਿ ਜਿਹਦੇ ਦਾਦਾ ਨੇ
ਹਾਂਜੀ।
Punjab ਨੂੰ ਸ਼ਾਂਤ ਕਰਨ ਦੇ ਵਿੱਚ ਇੱਕ ਨੁਮਾਇਆਂ ਰੋਲ ਅਦਾ ਕੀਤਾ ਹੋਇਆ ਹੈ, ਉਹਦਾ ਪੋਤਾ ਜਿਹੜਾ ਇਸ ਕਿਸਮ ਦੀਆਂ ਗੱਲਾਂ ਕਰੇ ਤੇ ਬਹੁਤ ਅਫਸੋਸ ਵਾਲੀ ਗੱਲ ਹੈ। ਤੋ ਇਸ ਗੱਲ ਕਾਰਨ ਸਾਰੀ ਪਾਰਟੀ ਨੇ ਐਤਕੀ ਇਹ ਵਿਚਾਰ ਕੀਤਾ ਕਿ ਕੁਝ ਵੀ ਹੋ ਜੇ, ਰਵਨੀਤ ਸਿੰਘ ਬਿੱਟੂ ਜਿੱਤਣ।
ਕਾਂਗਰਸ ਵੱਲੋਂ ਉਹਦੇ ਦਾਦੇ ਦੀ ਫੋਟੋ ਨੂੰ ਉਹਦੇ ਬੈਨਰ ਤੋਂ ਹਟਾਉਣ ਦੀ ਗੱਲ ਕੀਤੀ ਗਈ ਸੀ, ਪਰ ਪਰਿਵਾਰ ਨੇ ਜਵਾਬ ਦਿੱਤਾ ਵੀ ਸਾਡੇ ਦਾਦਾ ਸੀ।
ਕਿਹੜੇ ਪਰਿਵਾਰ ਦੀ ਗੱਲ ਕਰਦੇ? ਕਿਹੜੇ ਪਰਿਵਾਰ ਦੀ ਗੱਲ ਕਰਦੇ?
ਬਿੱਟੂ ਦੇ ਪਰਿਵਾਰ ਦੀ ਗੱਲ ਕਰ।
ਸਾਰੇ ਬਿੱਟੂ ਦਾ ਪਰਿਵਾਰ ਇਕੱਲਾ ਕਿਹੜਾ ਪਰਿਵਾਰ ਹੈ? ਸਾਰੋਂ ਵੱਡੇ ਪਰਿਵਾਰ ਦੇ ਮੈਂਬਰ ਤੇ ਸਰ
ਕਾਂਗਰਸ।
ਇਹ ਨੇ ਆਪਣੇ ਗੁਰਕੀਰਤ ਹੋਣਾ ਦੇ ਫਾਦਰ ਜਿਹੜੇ ਨੇ,
ਹਾਂਜੀ।
ਉਹਨਾਂ ਨੇ ਤਾਂ ਕਿਸੇ ਨੂੰ ਦਿੱਤਾ ਨਹੀਂ। ਹੁਣ ਬਿੱਟੂ ਸਾਹਿਬ ਦੇ ਆਪਣੇ ਇਮੀਡੀਏਟ ਪਰਿਵਾਰ ਵਿੱਚ ਉਹਨਾਂ ਦੀ ਵਾਈਫ ਜਾਂ ਕੋਈ ਮੈਸੇਜ ਇਹੋ ਜਿਹਾ ਸੰਦੇਸ਼ ਦੇ ਤੇ ਉਹ ਸਾਰਾ ਪਰਿਵਾਰ ਥੋੜਾ ਬਣਦਾ। ਸਰ ਤੇਜ ਪ੍ਰਕਾਸ਼ ਸਿੰਘ ਹੁਣੀ ਸੀਨੀਅਰ ਮੋਸਟ ਨੇ, ਉਹ ਸਾਰੇ ਕਾਂਗਰਸ ਦੇ ਨਾਲ, ਸਰ ਗੁਰਕੀਰਤ ਸਿੰਘ ਕਾਂਗਰਸ ਦੇ ਨਾਲ ਨੇ। ਜਿੰਨੇ ਵੀ ਸਰ ਬੇਅੰਤ ਸਿੰਘ ਜੀ ਦੇ ਸਾਥੀ ਨੇ, ਪਰਿਵਾਰ ਨੇ, ਉਹ ਸਾਰੇ ਸਾਡੇ ਨਾਲ ਨੇ। ਇਕੱਲਾ ਹੀ ਹੈ ਜਿਹੜਾ ਭੱਜਿਆ ਛੱਡ ਕੇ।
ਬਾਜਵਾ ਸਾਹਿਬ, ਕਿੰਨੀਆਂ ਸੀਟਾਂ ਫਿਰ ਲੈ ਰਹੇ ਹੋ ਜੀ ਕਾਂਗਰਸ ਦੀਆਂ ਜੀ?
ਇੱਕ
ਪਿਛਲੀ ਵਾਰ ਨਾਲੋਂ ਵੱਧ ਹੀ ਆ।
ਹਾਂਜੀ।
ਮੈਂ ਤਾਂ ਇੰਨੀ ਗੱਲ ਕਹਿ ਸਕਦਾ ਕਿ ਪਿਛਲੀ ਵਾਰ ਤੋਂ ਵੱਧ ਆ।
ਇੱਕ ਬਾਜਵਾ ਸਾਹਿਬ, ਜਿਹੜਾ ਵੀ ਆਲ ਇੰਡੀਆ ਦੇ ਗੱਠਜੋੜ ਹੋਇਆ, ਉਹ ਲੋਕਾਂ ਦੇ ਮਨਾਂ ਵਿੱਚ ਰੋਸ ਹੈ ਕਿ ਜਿਹੜੇ ਕਿ ਇੱਕ ਫਰੈਂਡਲੀ ਮੈਚ ਖੇਡ ਰਹੇ ਨੇ ਆਮ ਆਦਮੀ ਤੇ।